ਦੇਖਬੇ ਕੋ ਨਾ ਦ੍ਰਿਸ਼ਟ, ਮੇਰੇ ਕੋਲ ਵੇਖਣ ਵਾਲੀ ਅੱਖ ਨਹੀਂ ਹੈ, ਤੈਨੂੰ ਵੇਖ ਸਕਾਂ ਕਮ ਸੇ ਕਮ ਇਹ ਅੱਖ ਤੇ ਨਹੀਂ। ਇੱਕ ਸਾਇੰਟਿਸਟ ਨੂੰ ਜੋ ਕੁਝ ਪਦਾਰਥ ਜੇ ਦਿਖਾਈ ਦਿੰਦਾ ਹੈ, ਉਹ ਹਰ ਬੰਦੇ ਨੂੰ ਨਹੀਂ ਦਿਖਾਈ ਦਿੰਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ। ਇੱਕ ਕਵੀ ਨੂੰ ਜੋ ਫੁੱਲ ਦੇ ਵਿੱਚ ਦਿਖਾਈ ਦਿੰਦਾ ਹੈ, ਹਰ ਬੰਦੇ ਨੂੰ ਨਹੀਂ ਉਹ ਦਿਖਾਈ ਦਿੰਦਾ। ਇੱਕ ਬੁਲਬੁਲ ਨੂੰ ਜੋ ਫੁੱਲ ਦੇ ਵਿੱਚ ਦਿਖਾਈ ਦਿੰਦਾ ਹੈ, ਉਹ ਬਿੱਲੀ ਨੂੰ ਨਹੀਂ ਦਿਖਾਈ ਦਿੰਦਾ। ਕਮਲ ਦੇ ਫੁੱਲ ਦੇ ਜੋ ਭੌਰੇ ਨੂੰ ਦਿਖਾਈ ਦਿੰਦਾ ਹੈ, ਇਹ ਗੰਦਗੀ ਦੀ ਮੱਖੀ ਨੂੰ ਨਹੀਂ ਦਿਖਾਈ ਦਿੰਦਾ। ਇਹ ਸਰਮਦ ਨੇ ਔਰੰਗਜ਼ੇਬ ਨੂੰ ਵੀ ਕਿਹਾ ਸੀ, ਸਰਮਦ ਗਮੇ ਇਸ਼ਕ ਬੁਲ ਹਵਸ ਨਾ ਦੇਹੰਦ, ਸੋਜ਼ੇ ਦਿਲ ਪਰਵਾਨਾ ਮਗਜ਼ ਰਾ ਨਾ ਦੇਹੰਦ। ਐ ਔਰੰਗਜ਼ੇਬ, ਤੂੰ ਮੱਖੀ, ਤੂੰ ਕੀ ਜਾਣੇ ਕਿ ਦੀਵੇ ਦੇ ਉੱਤੇ ਜਲਣਾ ਕੀ ਹੁੰਦਾ ਹੈ ਤੇ ਪਰਵਾਨਾ ਜਾਣੇ, ਤੈਨੂੰ ਕੀ ਪਤਾ ਹੈ, ਤੂੰ ਕੀ ਜਾਣੇ, ਤੂੰ ਮੱਖੀ। ਹੁਣ ਮੱਖੀ ਕੋਲ ਆਪਣੀ ਦ੍ਰਿਸ਼ਟੀ ਹੈ ਉਹ ਦੀਵੇ ਨੂੰ ਦੇਖਣ ਦੀ, ਤੇ ਪਰਵਾਨੇ ਕੋਲ ਆਪਣੀ ਦ੍ਰਿਸ਼ਟੀ, ਉਹ ਤੇ ਵਿਚਾਰਾ ਕੁਰਬਾਨ ਹੋ ਜਾਂਦਾ ਦੀਵੇ ਤੇ, ਪਰਕਰਮਾ ਕਰਦਿਆਂ ਕਰਦਿਆਂ ਉਹ ਤੇ ਸਦਕੇ ਹੋ ਜਾਂਦਾ ਹੈ। ਸਰਮਦ ਗਮੇ ਇਸ਼ਕ ਬੁਲ ਹਵਸ ਰਾ ਨਾ ਦੇਹੰਦ। ਔਰੰਗਜ਼ੇਬ ਨੂੰ ਸੰਬੋਧਨ ਕਰਦਿਆਂ ਸਰਮਦ ਕਹਿੰਦਾ ਹੈ, ਵਾਸ਼ਨਾ ਵਿੱਚ ਗ੍ਰਸੇ ਹੋਏ ਦੁਸ਼ਟ ਮਨੁੱਖ ਨੂੰ ਇਹ ਜੋ ਦੁੱਖ ਹੈ ਇਸ਼ਕ ਦਾ, ਆਪਣੇ ਆਪ ਦੇ ਵਿੱਚ ਪ੍ਰੇਮ ਵੀ ਇੱਕ ਦੁੱਖ ਹੈ, ਇੱਕ ਪੀੜਾ ਹੈ। ਔਰ ਜਿਤਨੀ ਪੀੜਾ ਚੋਂ ਪ੍ਰੇਮੀ ਨਿਕਲਦੇ ਨੇ ਸ਼ਾਇਦ ਕੋਈ ਲੰਘਦਾ ਹੋਵੇ, ਇਹ ਵੀ ਮੈਂ ਅਰਜ਼ ਕਰਦਾ। ਔਰ ਜਿਤਨਾ ਜਗਤ ਦੇ ਵਿੱਚ ਅਪਮਾਨ ਪ੍ਰੇਮੀਆਂ ਦਾ ਹੁੰਦਾ, ਚਾਹੇ ਉਹ ਸੰਸਾਰਕ ਨੇ ਤੇ ਚਾਹੇ ਪ੍ਰਮਾਤਮਾ ਦੇ ਨੇ, ਸ਼ਾਇਦ ਹੀ ਕਿਸੇ ਦਾ ਹੋਵੇ। ਉਸ ਵਕਤ ਤੇ ਲੋਕਾਂ ਨੇ ਗੁਰੂ ਨਾਨਕ ਨੂੰ ਭੂਤਨਾ ਬੇਤਾਲਾ ਕਹਿ ਦਿੱਤਾ ਸੀ। ਦੂਰ ਦੀ ਗੱਲ ਛੱਡੋ, ਮਾਤਾ ਤ੍ਰਿਪਤਾ ਜੀ ਵੀ ਕਹਿਣ ਲੱਗ ਪਈਆਂ ਸੁਦਾਈ ਹੈ ਬੱਚਾ ਤੇ ਸੁਦਾਈ ਹੈ। ਪਿਤਾ ਵੀ ਕਹਿਣ ਲੱਗਾ ਮਖੱਟੂ ਹੈ, ਉਹਨੂੰ 20 ਰੁਪਏ ਬਦਲੇ ਥੱਪੜ ਮਾਰੇ ਖਿੱਚ ਕੇ। ਜੇ ਪਿਓ ਸਹਿਮਤ ਨਹੀਂ, ਮਾਂ ਨਹੀਂ ਸਹਿਮਤ, ਜਗਤ ਕਿੱਥੋਂ ਸਹਿਮਤ ਹੋਵੇ, ਸੰਸਾਰ ਕਿਸ ਤਰ੍ਹਾਂ ਸਹਿਮਤ ਹੋਵੇਗਾ? ਸਰਮਦ ਗਮੇ ਇਸ਼ਕ ਬੁਲ ਹਵਸ ਰਾ ਨਾ ਦੇਹੰਦ। ਇਹ ਪ੍ਰੇਮ ਦੀ ਪੀੜਾ ਪਰਮਾਤਮਾ ਨੇ ਹਰ ਇੱਕ ਨੂੰ ਨਹੀਂ ਦਿੱਤੀ। ਸਰਮਦ ਇੰਜ ਕਹਿੰਦਾ ਹੈ ਔਰੰਗਜ਼ੇਬ ਨੂੰ ਸੰਬੋਧਨ ਕਰਦੇ ਹਾਂ, ਸੋਜ਼ੇ ਦਿਲ ਪਰਵਾਨਾ ਮਗਜ਼ ਰਾ ਨ ਦੇਹੰਦ। ਸੋਜ਼ ਦੇ ਨਾਲ ਭਰਿਆ ਹੋਇਆ ਦਿਲ ਖੁਦਾ ਨੇ ਪਰਵਾਨੇ ਨੂੰ ਦਿੱਤਾ ਹੈ, ਮੱਖੀ ਨੂੰ ਨਹੀਂ। ਤੂੰ ਮੱਖੀ, ਮੈਂ ਪਰਵਾਨਾ, ਤੇਰਾ ਮੇਰਾ ਸੁਭਾਅ ਮੇਲ ਹੀ ਨਹੀਂ ਖਾਂਦਾ, ਸੰਬੰਧ ਹੀ ਨਹੀਂ ਜੁੜਦਾ। ਦੀਵੇ ਨੂੰ ਦੇਖਣ ਵਾਸਤੇ ਪਰਵਾਨੇ ਕੋਲ ਆਪਣੀ ਦ੍ਰਿਸ਼ਟੀ ਹੈ, ਮੱਖੀ ਕੋਲ ਆਪਣੀ ਹੈ।
ਇੱਕ ਸਾਇੰਟਿਸਟ ਜੋ ਫੁੱਲ ਦੇ ਵਿੱਚ ਦੇਖ ਲੈਂਦਾ ਹੈ, ਆਮ ਬੰਦੇ ਨੂੰ ਨਹੀਂ ਦਿਖਾਈ ਦਿੰਦਾ, ਔਰ ਇੱਕ ਭਗਤ ਜੋ ਫੁੱਲ ਦੇ ਵਿੱਚ ਦੇਖ ਲੈਂਦਾ ਹੈ, ਉਹ ਸਾਇੰਟਿਸਟ ਨੂੰ ਵੀ ਨਹੀਂ ਦਿਖਾਈ ਦਿੰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਹੂੰ ਭੰਵਰ ਹੋਏ ਕੇ ਭਲੀ ਭਾਂਤ ਭੂਲੇ। ਹੇ ਪ੍ਰਭੂ, ਕਮਾਲ ਹੈ, ਕਿਧਰੇ ਤੂੰ ਫੁੱਲ ਹੋ ਕੇ ਮੇਰੇ ਸਾਹਮਣੇ ਖਿੜਿਆ ਹੈ, ਤੂੰ ਕਿਤਨਾ ਸੁੰਦਰ ਹੈ, ਤੂੰ ਕਿਤਨਾ ਕੋਮਲ ਹੈ। ਇਹਨਾਂ ਫੁੱਲਾਂ ਤੋਂ ਪਤਾ ਚੱਲਿਆ ਕਿ ਤੂੰ ਕਿਤਨਾ ਕੁ ਕੋਮਲ ਹੈ, ਤੂੰ ਕਿੰਨਾ ਖੂਬਸੂਰਤ ਹੈ। ਹੁਣ ਫੁੱਲ ਰੱਬ ਦਾ ਰੂਪ ਦਿਖਾਈ ਦੇ ਰਹੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੂੰ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਕਿਧਰੇ ਤੂੰ ਹੀ ਪਰਮਾਤਮਾ ਫੁੱਲੇ ਹੈ, ਫੁੱਲ ਨਹੀਂ ਫੁੱਲੇ, ਤੂੰ ਹੀ ਫੁੱਲੇ ਹੈ। ਤੂੰ ਹੀ ਆਪਣੀ ਕੋਮਲਤਾ ਨੂੰ, ਤੂੰ ਹੀ ਆਪਣੀ ਸੁਗੰਧ ਨੂੰ, ਤੂੰ ਹੀ ਆਪਣੀ ਸੁੰਦਰਤਾ ਨੂੰ ਖਿਲੇਰ ਕੇ ਰੱਖਿਆ ਹੈ, ਫੁਲਾ ਕੇ ਰੱਖਿਆ ਹੈ, ਤੂੰ ਹੀ ਹੈ, ਫੁੱਲ ਨਹੀਂ। ਜਾਂ ਤੇਰਾ ਹੀ ਨਾਂ ਫੁੱਲ ਪੈ ਗਿਆ। ਕਹੂੰ ਫੂਲ ਹੋਏ ਕੇ ਭਲੇ ਰਾਗ ਫੂਲੇ, ਆਮ ਬੰਦੇ ਨੂੰ ਤੇ ਨਹੀਂ ਦਿਖਾਈ ਦਿੰਦਾ, ਤੇ ਬੱਕਰੀ ਨੂੰ ਤੇ ਨਹੀਂ ਦਿਖਾਈ ਦੇ ਸਕਦਾ, ਫੁੱਲ ਨੂੰ ਮੂੰਹ ਚ ਪਾ ਜਾਏਗੀ, ਖਾ ਜਾਏਗੀ, ਘਾਸ ਹੈ। ਖੈਰ, ਇੱਕ ਬੱਚੇ ਨੂੰ ਮਾਂ ਨਹੀਂ ਦਿਖਾਈ ਦਿੰਦੀ, ਸਹਿਜੇ ਸਹਿਜੇ ਅੱਖਾਂ ਖੁੱਲਣਗੀਆਂ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਹੇ ਗੁਰੂ, ਤੈਨੂੰ ਵੇਖ ਸਕਾਂ ਅੱਖਾਂ ਕੋਈ ਨਹੀਂ, ਤੇ ਜਿਹੜੀਆਂ ਹੈਗੀਆਂ ਨੇ ਇਸ ਦੇ ਨਾਲ ਤੂੰ ਦਿਖਾਈ ਨਹੀਂ ਦਿੰਦਾ। ਦੇਖਵੇ ਕੋ ਨਾ ਦ੍ਰਿਸ਼ਟ ਨਾ ਦਰਸ ਦਿਖਾਏ ਦੇਖੋ, ਕੈਸੇ ਪ੍ਰਿਯ ਦਰਸ਼ਨ ਦੇਖੀਏ ਦਿਖਾਈਏ। ਕਹਿਬੇ ਕੋ ਨਾ ਸੁਰਤ ਨਾ ਸਰਵਨ ਸੁਨਬੇ ਕੋ, ਕੈਸੇ ਪ੍ਰਿਯ ਨਿਧ ਗੁਣ ਸੁਨੀਏ ਸੁਨਾਈਏ। ਤੈਨੂੰ ਸੁਣ ਸਕਾਂ ਕੰਨ ਨਹੀਂ ਨੇ। ਔਰ ਇਸ ਚੱਕਰ 'ਚ ਨਾ ਪੈਣਾ ਕਿ ਮਨੁੱਖ ਉਸੇ ਢੰਗ ਨਾਲ ਗੁਰੂ ਨੂੰ ਸੁਣ ਲੈਂਦਾ ਜਿਵੇਂ ਪੁੱਤਰ ਨੂੰ ਸੁਣ ਲੈਂਦਾ, ਮਿੱਤਰ ਨੂੰ ਸੁਣ ਲੈਂਦਾ, ਪਤਨੀ ਨੂੰ ਸੁਣ ਲੈਂਦਾ, ਪਤੀ ਨੂੰ ਸੁਣ ਲੈਂਦਾ, ਭਰਾ ਨੂੰ ਸੁਣ ਲੈਂਦਾ, ਮਾਂ ਨੂੰ ਸੁਣ ਲੈਂਦਾ, ਪਿਓ ਨੂੰ ਸੁਣ ਲੈਂਦਾ। ਇਸੇ ਢੰਗ ਨਾਲ ਗੁਰੂ ਨੂੰ ਸੁਣਦਾ ਹੋਵੇ, ਕਤਈ ਨਹੀਂ। ਅਜੇ ਉਸ ਤਰ੍ਹਾਂ ਦੀ ਸਰੋਤ ਨਹੀਂ ਬਣੀ, ਅਜੇ ਉਤਨਾ ਧਿਆਨ ਨਹੀਂ, ਅਜੇ ਉਤਨੀ ਕਸ਼ਿਸ਼ ਨਹੀਂ। ਤੈਨੂੰ ਸੁਣ ਸਕਾਂ ਕੰਨ ਕੋਈ ਨਹੀਂ, ਆਪਣੇ ਬੋਲ ਤੇਰੇ ਤੱਕ ਪਹੁੰਚਾ ਸਕਾਂ, ਭਾਈ ਜੀ ਕਹਿੰਦੇ ਨੇ ਜ਼ਬਾਨ ਵੀ ਕੋਈ ਨਹੀਂ, ਮੇਰੇ ਕੋਲ ਰਸਨਾ ਵੀ ਨਹੀਂ ਹੈ। ਕਿਸੇ ਦੇ ਬੋਲ ਪਰਿਵਾਰ ਵਿੱਚ ਚੱਲਦੇ ਨੇ, ਕਿਸੇ ਦੇ ਬੋਲ ਰਾਜ ਦਰਬਾਰ ਤੱਕ ਚੱਲਦੇ ਨੇ, ਕਿਸੇ ਦੇ ਬੋਲ ਪਰਮਾਤਮਾ ਦੇ ਦਰ ਤੇ ਵੀ ਚੱਲਦੇ ਨੇ, ਉੱਥੇ ਤੱਕ ਵੀ ਪਹੁੰਚਦੇ ਨੇ। ਪਰਮਾਤਮਾ ਨੂੰ ਵੀ ਸੁਣਨਾ ਪੈਂਦਾ ਹੈ ਔਰ ਪਰਮਾਤਮਾ ਨੂੰ ਵੀ ਮੰਨਣਾ ਪੈਂਦਾ ਹੈ। ਕਹਿੰਦੇ ਨੇ ਬਈ ਇਹਦੇ ਬੋਲ ਤੇ ਰਾਜ ਦਰਬਾਰ ਦੇ ਚੱਲਦੇ ਨੇ, ਤੇ ਜੇ ਕਿਸੇ ਦੇ ਬੋਲ ਰਾਜ ਦਰਬਾਰ ਦੇ ਚੱਲਦੇ ਨੇ ਤਾਂ ਕਿਸੇ ਦੇ ਬੋਲ ਪਰਮਾਤਮਾ ਦੇ ਦਰਬਾਰ ਦੇ ਵਿੱਚ ਵੀ ਚੱਲਦੇ ਨੇ। ਭਾਈ ਸਾਹਿਬ ਕਹਿੰਦੇ ਨੇ, ਮੈਂ ਆਪਣੇ ਬੋਲ ਤੇਰੇ ਕੰਨਾਂ ਤੱਕ ਪਹੁੰਚਾ ਸਕਾਂ, ਰਸਨਾ ਹੀ ਨਹੀਂ ਹੈ। ਤੈਨੂੰ ਸੁਣ ਸਕਾਂ, ਕੰਨ ਹੀ ਨਹੀਂ ਨੇ। ਤੈਨੂੰ ਵੇਖ ਸਕਾਂ, ਅੱਖਾਂ ਹੀ ਨਹੀਂ ਨੇ। ਧਾਰਮਿਕ ਤਲ ਤੇ ਸ਼ਾਇਦ ਮਨੁੱਖ ਪੱਥਰ ਦੀ ਤਰ੍ਹਾਂ ਹੈ, ਪੱਥਰ ਵੇਖ ਨਹੀਂ ਸਕਦਾ, ਪੱਥਰ ਸੁਣ ਨਹੀਂ ਸਕਦਾ, ਪੱਥਰ ਬੋਲ ਨਹੀਂ ਸਕਦਾ, ਪੱਥਰ ਚੱਲ ਨਹੀਂ ਸਕਦਾ। ਤੇ ਧਾਰਮਿਕ ਤਲ ਤੇ ਅਗਰ ਮਨੁੱਖ ਨੂੰ ਦੇਖਣਾ ਹੋਵੇ ਤੇ ਪੱਥਰ ਦੇ ਤੇ ਬੰਦੇ 'ਚ ਕੋਈ ਫਰਕ ਨਹੀਂ ਹੈ।
ਇਹ ਮੰਦਰ, ਮਸਜਿਦ, ਗੁਰਦੁਆਰਿਆਂ 'ਚ ਇੰਜ ਪਿਆ ਹੁੰਦਾ ਜਿਵੇਂ ਕਿਧਰੇ ਪੱਥਰ ਪਿਆ ਹੈ, ਕੁਛ ਵੀ ਮਹਿਸੂਸ ਨਹੀਂ। ਔਰ ਗਜ਼ਬ ਦੀ ਗੱਲ ਹੈ, ਬਾਹਰ ਕੀ ਪਰਮਾਤਮਾ ਦਿਖਾਈ ਦਿੰਦਾ ਹੋਵੇਗਾ, ਕਿਸੇ ਨੂੰ ਮੰਦਰ ਦੇ ਵਿੱਚ ਵੀ ਨਹੀਂ ਦਿਖਾਈ ਦਿੰਦਾ। ਸਾਰੇ ਸੰਸਾਰ ਵਿੱਚ ਨਿਰੰਕਾਰ ਕੀ ਖਾਕ ਦਿਖਾਈ ਦਿੰਦਾ ਹੋਵੇਗਾ, ਮਸਜਿਦ ਵਿੱਚ ਵੀ ਨਹੀਂ ਦਿਖਾਈ ਦਿੰਦਾ। ਖੁਦਾ ਦੇ ਨਾਂ ਦੇ ਉੱਤੇ ਜੈਸੇ ਜੈਸੇ ਜ਼ੁਲਮ ਹੋਏ, ਇੱਕ ਉਰਦੂ ਦਾ ਸ਼ਾਇਰ ਵੀ ਕਹਿੰਦਾ ਹੈ, ਕਤਲੇ ਮਾਸੂਮ ਕਰੋ ਔਰ ਮਾਵੇ ਜਫਾ ਰਹਤੇ ਹੋ, ਕਿਆ ਇਸੀ ਦੀਨ ਕੋ ਤੁਮ ਦੀਨ ਖੁਦਾ ਕਹਤੇ ਹੋ? ਯਹੀ ਖੁਦਾ ਦਾ ਨਿਆਂ ਹੈ। ਖੈਰ, ਮੁਖਤਸਰ ਮੈਂ ਅਰਜ਼ ਕਰਾਂ। ਭਾਈ ਸਾਹਿਬ ਕਹਿੰਦੇ ਨੇ, ਤੈਨੂੰ ਵੇਖ ਸਕਾਂ ਅੱਖਾਂ ਕੋਈ ਨਹੀਂ, ਜਿਹੜੀਆਂ ਹੈਗੀਆਂ ਨੇ ਤੂੰ ਦਿਖਾਈ ਨਹੀਂ ਦਿੰਦਾ, ਤੈਨੂੰ ਸੁਣ ਸਕਾਂ ਕੰਨ ਕੋਈ ਨਹੀਂ, ਮੇਰੇ ਕੋਲ ਰਸਨਾ ਵੀ ਕੋਈ ਨਹੀਂ, ਬੋਲ ਤੇਰੇ ਤੱਕ ਪਹੁੰਚਾ ਸਕਾਂ। ਤੀਸਰੀ ਪੰਕਤੀ ਬਸ ਸਮਾਪਤੀ। ਮਨ ਮੇ ਗੁਰਮਤ, ਗੁਰਮਤ ਮੇ ਨਾ ਮਨ, ਨਿਹਚਲ ਹੋਏ ਕੈਸੇ ਉਨ ਮਨ ਲਿਵ ਲਾਈਏ, ਅੰਗ ਅੰਗ ਭੰਗ ਰੰਗ ਰੂਪ ਕੁਲਹੀਨ ਦੀਨ, ਕੈਸੇ ਬੋ ਨਾਇਕ ਕੀ ਨਾਇਕਾ ਕਹਾਈਏ। ਐ ਗੁਰੂ, ਜੋ ਤੇਰੀ ਮਤ ਹੈ ਮੈਨੂੰ ਕਬੂਲ ਨਹੀਂ, ਜੋ ਤੇਰੇ ਵਿਚਾਰ ਨੇ ਮੈਨੂੰ ਕਬੂਲ ਨਹੀਂ, ਔਰ ਜੋ ਮੇਰੀ ਸੋਚਣੀ ਹੈ ਤੈਨੂੰ ਕਬੂਲ ਨਹੀਂ, ਤੋ ਸੰਬੰਧ ਕਿਸ ਤਰ੍ਹਾਂ ਜੁੜੇ? ਜੋ ਮੇਰੀ ਸੋਚਣੀ ਹੈ ਤੈਨੂੰ ਕਬੂਲ ਨਹੀਂ, ਔਰ ਜੋ ਤੇਰੀ ਸੋਚਣੀ ਹੈ ਮੈਨੂੰ ਕਬੂਲ ਨਹੀਂ। ਭਾਈ ਸਾਹਿਬ ਇੰਜ ਕਹਿੰਦੇ ਨੇ, ਹੇ ਗੁਰੂ, ਜੋ ਤੇਰੀ ਮਤ ਹੈ ਗੁਰਮਤ, ਇਹ ਮੈਨੂੰ ਕਬੂਲ ਨਹੀਂ, ਔਰ ਜੋ ਮੇਰੀ ਮਤ ਹੈ ਤੈਨੂੰ ਕਬੂਲ ਨਹੀਂ। ਮੇਰੇ ਵਿਚਾਰਾਂ ਨਾਲ ਤੂੰ ਸਹਿਮਤ ਨਹੀਂ, ਤੇਰੇ ਵਿਚਾਰਾਂ ਨਾਲ ਮੈਂ ਸਹਿਮਤ ਨਹੀਂ, ਤੋ ਰਿਸ਼ਤਾ ਕਿਵੇਂ ਜੁੜੇ? ਵਿਚਾਰਾਂ ਦਾ ਟਕਰਾਅ ਤੇ ਦੂਰੀ ਨੂੰ ਜਨਮ ਦਿੰਦਾ, ਵਿਚਾਰਾਂ ਦੀ ਸਾਂਝ ਪਿਆਰ ਨੂੰ ਜਨਮ ਦਿੰਦੀ। ਭਾਈ ਸਾਹਿਬ ਕਹਿੰਦੇ ਨੇ, ਮਨ ਮੈਂ ਗੁਰਮਤ, ਮੇਰਾ ਮਨ ਗੁਰਮਤ ਨੂੰ ਨਹੀਂ ਮੰਨਦਾ, ਗੁਰਮਤ ਮੈਂ ਨਾ ਮਨ, ਔਰ ਜੋ ਗੁਰੂ ਹੈ ਉਹ ਮੇਰੇ ਮਨ ਨੂੰ ਕਬੂਲ ਨਹੀਂ ਕਰਦਾ, ਜੋ ਮੇਰਾ ਮਨ ਹੈ ਗੁਰੂ ਨੂੰ ਨਹੀਂ ਕਬੂਲ ਕਰਦਾ। ਗੁਰੂ ਦੇ ਵਿਚਾਰ ਨਾਲ ਮੈਂ ਸਹਿਮਤ ਨਹੀਂ, ਮੇਰੇ ਵਿਚਾਰਾਂ ਨਾਲ ਗੁਰੂ ਸਹਿਮਤ ਨਹੀਂ। ਮਨ ਮੈਂ ਗੁਰਮਤ, ਗੁਰਮਤ ਮੈਂ ਨਾ ਮਨ, ਨਿਹਚਲ ਹੋਏ ਕੈਸੇ ਉਨ ਮਨ ਲਿਵ ਲਾਈਏ, ਅੰਗ ਅੰਗ ਭੰਗ ਰੰਗ ਰੂਪ ਕੁਲਹੀਨ ਦੀਨ, ਕੈਸੇ ਬੋ ਨਾਇਕ ਕੀ ਨਾਇਕਾ ਕਹਾਈਏ। ਉਸ ਪਰਮਾਤਮਾ ਨੂੰ ਭਾਈ ਸਾਹਿਬ ਕਹਿੰਦੇ ਨੇ, ਮੈਂ ਕਿਸ ਤਰ੍ਹਾਂ ਚੰਗੀ ਲਗਾਂ, ਇਸਤਰੀ ਦੇ ਰੂਪ ਵਿੱਚ ਬੋਲਦੇ, ਨਾ ਅੱਖਾਂ ਨੇ, ਨਾ ਕੰਨ ਹੈ, ਨਾ ਜ਼ਬਾਨ ਨੇ, ਨਾ ਪੈਰ ਨੇ, ਨਾ ਹੱਥ, ਸਾਰੇ ਅੰਗ ਟੁੱਟੇ ਹੋਏ ਨੇ। ਅੰਗ ਅੰਗ ਭੰਗ ਰੰਗ ਰੂਪ ਕੁਲਹੀਨ ਦੀਨ, ਕੈਸੇ ਬੋ ਨਾਇਕ ਕੀ ਨਾਇਕਾ ਕਹਾਈਏ। ਇਸ ਸਦੀ ਦਾ ਹੋ ਗੁਜ਼ਰਿਆ ਮਹਾਨ ਸ਼ਾਇਰ ਡਾਕਟਰ ਮੁਹੰਮਦ ਇਕਬਾਲ ਮਨੁੱਖਤਾ ਨੂੰ ਸਮਝਾਉਂਦਾ ਹੋਇਆ ਕਹਿੰਦਾ ਹੈ, ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ, ਕਦੀ ਕਦੀ ਖੁਦਾ ਤੋਂ ਮੰਗਿਆ ਕਰ ਉਹ ਅੱਖ ਜਿਹੜੀ ਖੁਦਾ ਨੂੰ ਵੇਖ ਸਕਦੀ ਹੈ। ਦਿਲੇ ਬੀਨਾ ਵੀ ਕਰ ਖੁਦਾ ਸੇ ਤਲਬ ਕਿ ਆਂਖ ਕਾ ਨੂਰ ਦਿਲ ਕਾ ਨੂਰ ਨਹੀਂ, ਇਲਮ ਮੇਂ ਵੀ ਸਰੂਰ ਹੈ ਲੇਕਿਨ ਇਹ ਉਹ ਜੰਨਤ ਹੈ ਜਿਸਮੇਂ ਹੂਰ ਨਹੀਂ।
ਇਸੇ ਨੂੰ ਭਾਈ ਸਾਹਿਬ ਭਾਈ ਨੰਦ ਲਾਲ ਆਪਣੇ ਢੰਗ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਾਹਮਣੇ ਰੱਖਦੇ ਨੇ। ਯਾ ਇਲਾਹੀ ਚਸ਼ਮੇ ਬੀਨਾਏ ਬਿਦੇ, ਦਰ ਸਰਮ ਅਜ਼ ਇਸ਼ਕ ਸੌਦਾਏ ਬਿਦੇ। ਐ ਮੇਰੇ ਇਲਾਹੀ, ਐ ਮੇਰੇ ਗੁਰੂ, ਉਹ ਅੱਖ ਦੇ ਜਿਹੜੀ ਤੈਨੂੰ ਵੇਖ ਸਕੇ। ਤੋ ਭਾਈ ਜੀ ਕੋਈ ਅੰਧੇ ਤੇ ਨਹੀਂ ਸਨ। ਇੰਜ ਕਹਿ ਲਓ ਇੱਕ ਬੱਚਾ ਅੰਧਾ ਹੀ ਜੰਮਦਾ, ਅੱਖਾਂ ਦੇ ਹੁੰਦਿਆਂ ਹੋਇਆਂ ਅੰਧਾ ਹੈ, ਕੰਨਾਂ ਦੇ ਹੁੰਦਿਆਂ ਹੋਇਆਂ ਬਹਿਰਾ ਹੈ, ਪੈਰਾਂ ਦੇ ਹੁੰਦਿਆਂ ਹੋਇਆਂ ਪਿੰਗਲਾ ਹੈ, ਹੱਥਾਂ ਦੇ ਹੁੰਦਿਆਂ ਹੋਇਆਂ ਟੁੰਡਾ ਹੈ, ਰਸਨਾ ਦੇ ਹੁੰਦਿਆਂ ਹੋਇਆਂ ਗੁੰਗਾ ਹੈ, ਬੋਲ ਤੇ ਸਕਦਾ ਹੀ ਨਹੀਂ। ਇੱਕ ਬੱਚਾ ਇਸ ਤਰ੍ਹਾਂ ਅਪੰਗ ਪੈਦਾ ਹੁੰਦਾ ਹੈ, ਸਹਿਜੇ ਸਹਿਜੇ ਉਸ ਨੂੰ ਭੋਜਨ ਮਿਲਦਾ ਹੈ, ਇੱਕ ਦਿਨ ਬੋਲਣ ਲੱਗ ਪੈਂਦਾ ਹੈ। ਮਾਂ ਬਾਪ ਨੂੰ ਖੁਸ਼ੀ ਹੋ ਜਾਂਦੀ ਹੈ ਵੀ ਬੱਚਾ ਬੋਲਣ ਲੱਗ ਪਿਆ। ਮਾਂ ਬਾਪ ਇੱਕ ਦੂਜੇ ਨੂੰ ਮੁਬਾਰਕਾਂ ਦੇਣ ਲੱਗ ਪੈਂਦੇ ਨੇ, ਬੱਚਾ ਚੱਲ ਪਿਆ, ਇਹਦੇ ਪੈਰ ਚੱਲ ਪਏ ਨੇ। ਗੁਰੂ ਨੂੰ ਉਸ ਦਿਨ ਖੁਸ਼ੀ ਹੋ ਜਾਂਦੀ ਹੈ ਜਿਸ ਦਿਨ ਸਿੱਖ ਦੀ ਸੁਰਤ ਪਰਮਾਤਮਾ ਦੇ ਮਾਰਗ ਤੇ ਚੱਲ ਪੈਂਦੀ ਹੈ। ਔਰ ਗੁਰੂ ਵੀ ਮੁਬਾਰਕਾਂ ਦੇਣ ਲੱਗ ਪੈਂਦਾ ਹੈ ਜਿਸ ਦਿਨ ਜਿਸ ਦੀ ਰਸਨਾ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦੀ ਹੈ। ਜਪਣਾ ਹੀ ਤੇ ਬੋਲਣਾ, ਔਰ ਇਸੇ ਬੋਲ ਨਾਲ ਪ੍ਰਭੂ ਨਾਲ ਸੰਬੰਧ ਜੁੜ ਜਾਂਦਾ ਹੈ। ਸਤਸੰਗ ਦੇ ਵਿੱਚ ਕਥਾ ਕੀਰਤਨ ਦੀ ਖੁਰਾਕ ਨਾਲ ਇੱਕ ਦਿਨ ਤੌਫੀਕ ਮਿਲ ਜਾਂਦੀ ਹੈ, ਤਾਕਤ ਆ ਜਾਂਦੀ ਹੈ। ਇੱਕ ਦਿਨ ਅੱਖਾਂ ਨੂੰ ਦਿਖਾਈ ਦੇਣ ਲੱਗ ਪੈਂਦਾ ਹੈ, ਦੋਏ ਦੋਏ ਲੋਚਨ ਪੇਖਾਂ। ਇੱਕ ਦਿਨ ਜ਼ਬਾਨ ਜਪਣ ਲੱਗ ਪੈਂਦੀ ਹੈ, ਕੰਨ ਪ੍ਰਮਾਤਮਾ ਨੂੰ ਸੁਣਨ ਲੱਗ ਪੈਂਦੇ ਨੇ, ਖਲੜੀ ਉਸ ਨੂੰ ਸਪਰਸ਼ ਕਰਨ ਲੱਗ ਪੈਂਦੀ ਹੈ, ਔਰ ਨਾਸਕਾ ਚਾਰੋਂ ਪਾਸੇ ਉਸ ਪ੍ਰਭੂ ਦੀ ਗੰਧ ਨੂੰ ਵੀ ਮਹਿਸੂਸ ਕਰਦੀ ਹੈ, ਸੁਗੰਧੀ ਨੂੰ ਵੀ ਜੋ ਹੈ ਮਹਿਸੂਸ ਕਰਦੀ ਹੈ। ਇਸ ਤਰ੍ਹਾਂ ਉਸਦੇ ਗਿਆਨ ਇੰਦਰੇ ਪੂਰਨ ਤੌਰ ਤੇ ਵਿਕਸਿਤ ਹੋ ਜਾਂਦੇ ਨੇ। ਅਰਦਾਸ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ ਕਿ 3 ਦਿਨ ਦਾ ਜੋ ਮਹਾਨ ਸਮਾਗਮ, ਜਿਸ ਦੇ ਕਥਾ ਕੀਰਤਨ ਦੀ ਖੁਰਾਕ ਅਸੀਂ ਖਾਧੀ ਹੈ, ਸਾਨੂੰ ਹਜ਼ਮ ਹੋਵੇ। ਜੇ ਕੋ ਖਾਵੇ ਜੇ ਕੋ ਭੁੰਚੇ, ਭੁੰਚੇ ਕਹਿੰਦੇ ਨੇ ਹਜ਼ਮ ਕਰਨ ਨੂੰ, ਹਜ਼ਮ ਹੋਵੇ, ਪਚੇ, ਤੌਫੀਕ ਮਿਲੇ ਕਿ ਰਸਨਾ ਜਪਣ ਲੱਗ ਪਏ ਔਰ ਅੱਖਾਂ ਪੂਰਨ ਤੌਰ ਤੇ ਖੁੱਲਣ, ਪ੍ਰਭੂ ਦੀ ਝਲਕ ਜੋ ਹੈ ਮਿਲੇ। ਸਾਹਿਬ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਐਸੀ ਬਖਸ਼ਿਸ਼ ਕਰਨ, ਐਸੀ ਸਾਰਿਆਂ ਤੇ ਰਹਿਮਤ ਕਰਨ ਤੇ ਸਾਰਿਆਂ ਦਾ ਕੀਤਾ ਹੋਇਆ ਸਤਸੰਗ ਸਫਲ ਹੋਵੇ। ਮੈਂ ਹਾਰਦਿਕ ਤੌਰ ਤੇ ਸਾਰੀ ਸੰਗਤ ਦਾ ਔਰ ਆਏ ਹੋਏ ਗੁਣੀ ਜਨਾਂ ਦਾ, ਰਾਗੀ ਸਿੰਘਾਂ ਦਾ, ਮਹਾਂਪੁਰਸ਼ਾਂ ਦਾ ਹਾਰਦਿਕ ਤੌਰ ਤੇ ਧੰਨਵਾਦੀ ਹਾਂ। ਸਤਸੰਗ ਦੇ ਪ੍ਰਵਾਹ ਚੱਲਦੇ ਰਹਿਣ ਔਰ ਸਤਿਗੁਰੂ ਇਸ ਛਕੇ ਹੋਏ ਭੋਜਨ ਨੂੰ ਹਜ਼ਮ ਕਰਕੇ ਸਾਨੂੰ ਉਹ ਇੰਦਰੇ ਪ੍ਰਦਾਨ ਕਰੇ ਜਿਸ ਨਾਲ ਪ੍ਰਮਾਤਮਾ ਦੀ ਝਲਕ ਹਰ ਪਾਸੇ ਜੋ ਹੈ ਮਿਲੇ। ਸਾਰਿਆਂ ਦਾ ਹਾਰਦਿਕ।